ਇੱਕ ਪਹਿਲਾਂ ਦੱਸੋ ਬਾਈ, ਆਪਣੇ ਏਰੀਏ ਦਾ ਹਾਲ ਕੀ ਆ? ਪਾਣੀ ਪੂਣੀ ਤਾਂ ਨਹੀਂ ਆਇਆ?
ਵੀਰ ਜੀ, ਚੱਲਣ ਦਿਆ ਇਸ ਟਾਈਮ, ਜੇ ਮਹਾਰਾਜ ਬਚਾ ਕਰ ਜੇ ਤੇ ਸੰਗਤ ਬਹੁਤ ਲੱਗੀ ਆ ਬੰਨ ਤੇ।
ਠੀਕ ਹੈ, ਤੁਹਾਡੇ ਤੋਂ ਕਿੰਨੀ ਦੂਰ ਆ?
ਹਾਂਜੀ, ਬੰਨ ਤਾਂ ਆਪਣੇ ਮਤਲਬ ਲਾਗੇ ਹੀ ਆ ਉੱਥੇ ਜੀ।
ਕਿੰਨੇ ਕਿਲੋਮੀਟਰ? ਮਾਡਲ?
ਇਹ ਜੀ 1994 ਮਾਡਲ ਹੈ ਜੀ।
ਅੱਛਾ, 1994 ਮਾਡਲ ਆ। ਫਿਰ ਬਾਈ ਇਹ ਆਪਣਾ ਨਵਾਂ ਕਢਾਇਆ ਸੀ ਜਾਂ ਚੱਲਦਾ ਲਿਆ ਸੀ ਆਪਾਂ?
ਇਹ ਨਵਾਂ ਹੀ ਲਿਆ ਹੈ ਜੀ।
ਨਵਾਂ ਏਜੰਸੀ ਚੋਂ ਕਢਾਇਆ?
ਹਾਂਜੀ।
ਠੀਕ ਆ। ਤੇ ਤੂੜੀ ਵਾਲੀ ਮਸ਼ੀਨ ਤੇ ਬਾਈ ਜਿਹੜੇ ਸੀਜ਼ਨ ਲਾ ਰਹੇ ਹੋ, ਕਿੰਨੀਆਂ ਕੁ ਟਰਾਲੀਆਂ ਬਣਾਉਣ ਦਾ ਰੋਜ਼ ਦੀਆਂ?
ਇਹ ਜੀ ਨਾੜ ਤੇ ਡਿਪੈਂਡ ਕਰਦਾ, ਬਾਕੀ 20 ਕੁ ਟਰਾਲੀਆਂ ਤਾਂ ਹੁੰਦੀਆਂ ਹੀ ਆ ਜੀ।
ਅੱਛਾ, 20 ਕੁ ਟਰਾਲੀਆਂ ਹੁੰਦੀਆਂ।
ਤੇ
ਤੇ ਇੱਕ ਬਾਈ ਕਹਿ ਰਿਹਾ ਸੀ ਤੂੰ ਸਾਡੇ ਪਿੰਡ ਦੇ ਵਿੱਚ ਪੂਰੀ ਚੜ੍ਹਾਈ ਹੈ ਟਰੈਕਟਰ ਦੀ। ਅੱਛਾ, ਰੇਡੀਅਲ ਦਾ ਇਉਂ ਆ ਵੀ ਟਰੈਕਟਰ ਸਲਿੱਪ ਨਹੀਂ ਲੈਂਦਾ।
ਹਾਂਜੀ। ਹਾਂਜੀ ਹਾਂਜੀ
ਤੇ ਬਾਕੀ ਰੇਡੀਅਲ ਨਾਲ ਜਿੱਥੋਂ ਤੱਕ ਮੇਰੇ ਅਨੁਮਾਨ ਆਗਾ ਵੀ ਹਿੱਸੇ ਤੇ ਨੁਕਸ ਪੈਂਦਾ, ਕਿਉਂ ਪੈਂਦਾ ਉਹ ਵੀ ਦੱਸੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਆਪਾਂ, ਇੱਕ ਤੁਸੀਂ ਇੱਧਰ ਫਰੇਮ ਦੇ ਵਿੱਚ ਟਰੈਕਟਰ ਦੇਖ ਰਹੇ ਹੋ 855 old model. ਕਿਹੜਾ ਮਾਡਲ ਟਰੈਕਟਰ ਆ, ਕਿਹੜੇ ਏਰੀਏ ਤੋਂ ਆਇਆ ਟਰੈਕਟਰ, ਸਾਰੀ ਅੱਜ ਗੱਲਬਾਤ ਕਰਾਂਗੇ। ਤੇ ਇੱਕ ਇਹਦੇ ਵਿੱਚ ਜਿਹੜਾ ਕੰਮ ਕੀਤਾ ਆਪਾਂ ਜਾਂ ਜਿਹੜਾ ਕੰਮ ਬਾਈ ਜੀ ਨੇ ਕਰਵਾਇਆ ਆਪਣਾ, ਸਾਰਾ ਅੱਜ ਤੁਹਾਨੂੰ ਡਿਟੇਲ ਨਾਲ ਇਸ ਵੀਡੀਓ 'ਚ ਜਾਣਕਾਰੀ ਦੇਵਾਂਗੇ। ਤੇ ਫੁੱਲ ਜਾਣਕਾਰੀ ਵਾਲੀ ਵੀਡੀਓ ਆ, ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ, ਠੀਕ ਹੈ ਜੀ। ਹਾਂਜੀ, ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਕਿਹੜਾ ਪਿੰਡ ਆ, ਕਿਹੜੀ ਜਗ੍ਹਾ ਤੋਂ ਟਰੈਕਟਰ ਲੈ ਕੇ ਆਏ ਨੇ, ਆਓ ਕਰਾਈਏ ਗੱਲਬਾਤ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਪ੍ਰੋਪਰ ਐਡਰੈਸ ਦੱਸੋ ਪਹਿਲਾਂ ਕੀ ਆ?
ਤੇ ਆਪਣਾ ਜੀ ਵੱਡੇ ਸਭਰਾ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ।
ਠੀਕ ਹੈ, ਤਹਿਸੀਲ ਪੱਟੀ।
ਹਾਂਜੀ।
ਤੇ ਬਾਈ ਆਪਣਾ ਜਿਹੜਾ ਨਾਂ ਕੀ ਆ?
ਨਾਂ ਦਿਲਬਾਗ ਸਿੰਘ ਜੀ।
ਅੱਛਾ, ਨਾਂ ਦਿਲਬਾਗ ਸਿੰਘ ਆ। ਤੇ ਆਪਣਾ ਜਿਹੜਾ ਇੱਥੋਂ ਬਰਗਾੜੀ ਤੋਂ ਤੇ ਤੁਹਾਡਾ ਜਿਹੜਾ ਪਿੰਡ ਆ, ਕਿੰਨੇ ਕਿਲੋਮੀਟਰ ਪੈ ਜਾਂਦਾ ਆਪਾਂ?
ਇਹ 104 ਕਿਲੋਮੀਟਰ ਹੈਗਾ।
ਅੱਛਾ, 104 ਕਿਲੋਮੀਟਰ ਪੈਂਦਾ। ਤੇ ਜਿਹੜਾ ਬਾਈ ਇਹ ਵੱਡੇ ਸਭਰਾ ਤੇ ਇੱਕ ਛੋਟੇ ਸਭਰਾ, ਦੋ ਆ ਨਾ ਆਪਣੇ?
ਹਾਂਜੀ ਹਾਂਜੀ ਹਾਂਜੀ।
ਵੱਡਾ ਸਭਰਾ ਉਰੇ ਆ ਕਿ ਛੋਟਾ ਉਰੇ ਆ?
ਨਹੀਂ, ਵੱਡਾ ਉਰੇ ਆ, ਛੋਟਾ ਉਰੇ ਆ, ਵੱਡਾ ਸਭਰਾ ਪਰਲੀ ਸਾਈਡ ਹੈ।
ਅੱਛਾ, ਵੱਡਾ ਉਰੇ ਆ ਤੇ ਛੋਟਾ ਉਰੇ ਆ ਤੇ ਵੱਡਾ ਪਰੇ ਆ।
ਹਾਂਜੀ।
ਠੀਕ ਹੈ। ਇੱਕ ਪਹਿਲਾਂ ਦੱਸੋ ਬਾਈ, ਆਪਣੇ ਏਰੀਏ ਦਾ ਹਾਲ ਕੀ ਆ? ਪਾਣੀ ਪੂਣੀ ਤਾਂ ਨਹੀਂ ਆਇਆ?
ਵੀਰ ਜੀ, ਚੱਲਣ ਦਿਆ ਇਸ ਟਾਈਮ, ਜੇ ਮਹਾਰਾਜ ਬਚਾ ਕਰ ਜੇ ਤੇ ਸੰਗਤ ਬਹੁਤ ਲੱਗੀ ਆ ਬੰਨ ਤੇ।
ਠੀਕ ਹੈ, ਤੁਹਾਡੇ ਤੋਂ ਕਿੰਨੀ ਦੂਰ ਆ?
ਹਾਂਜੀ। ਬੰਨ ਤਾਂ ਆਪਣੇ ਮਤਲਬ ਲਾਗੇ ਹੀ ਆ ਉੱਥੇ ਜੀ।
ਕਿੰਨੇ ਕਿਲੋਮੀਟਰ?
ਕੋਈ ਕਿਲੋਮੀਟਰ 1.5 ਕਿਲੋਮੀਟਰ ਦੇ ਲਾਗੇ। ਹਾਂਜੀ ਹਾਂਜੀ, ਹਜੇ ਬਚਾ।
ਅੱਛਾ, ਤੂੰ ਬਚਾ ਜੇ। ਠੀਕ ਹੈ, ਤੁਹਾਡਾ ਏਰੀਆ ਉੱਚਾ ਹੈ ਕਿ ਨੀਵਾਂ ਹੀ?
ਨਹੀਂ, ਆਪਣਾ ਏਰੀਆ ਨੀਵਾਂ, ਥਾੜ ਦਾ ਏਰੀਆ ਜੀ।
ਠੀਕ ਹੈ, ਕਿਉਂਕਿ ਦੋਸਤੋ ਆਪਣਾ ਪੁੱਛਣ ਦਾ ਫਰਜ਼ ਅੱਜ ਦੇ ਟਾਈਮ ਦੇ ਵਿੱਚ ਪਹਿਲਾਂ ਇਹੀ ਹੁੰਦਾਗਾ ਹਨਾ, ਕਿਉਂਕਿ ਇਹ ਭਰਾ ਆਪਣੇ ਉਸ ਏਰੀਏ 'ਚੋਂ ਆਏ ਆ ਜਿੱਥੇ ਕਿ ਆਪਣੇ ਫਲੱਡ ਆਏ ਨੇ ਹਨਾ, ਤੇ ਮੀਂਹ ਦਾ ਥੋੜਾ ਜਿਹਾ ਕਹਿਰ ਜਿਹੜਾ ਵਰਸ ਰਿਹਾ ਹਨਾ, ਉਹ ਤੁਹਾਨੂੰ ਪਤਾ ਹੀ ਹੈ ਕੁਦਰਤ ਦਾ, ਜਿੱਥੇ ਕਿ ਆਪਣੇ ਭਰਾ ਬਹੁਤ ਜ਼ਿਆਦਾ ਫਸੇ ਨੇ ਤੇ ਪ੍ਰਮਾਤਮਾ ਉਹਨਾਂ ਦੀ ਹਨਾ ਰੱਖਿਆ ਕਰੇ। ਉੱਥੋਂ ਬਾਈ ਜੀ ਆਏ ਨੇ, ਪਰ ਫਿਰ ਵੀ ਬਾਈ ਵਰਗੇ ਏਰੀਆ ਬਿਲਕੁਲ ਸੇਫ ਆ, ਓਕੇ ਦੀ ਰਿਪੋਰਟ ਆ। ਤੇ ਸੋ ਬਾਈ ਜਿਹੜਾ ਇਹ ਟਰੈਕਟਰ ਲੈ ਕੇ ਆਏ ਆ ਤੁਸੀਂ ਸਾਡੇ ਕੋਲੇ, ਕਿਹੜਾ ਮਾਡਲ ਆ?
ਇਹ ਜੀ 1994 ਮਾਡਲ ਹੈ ਜੀ।
ਅੱਛਾ, 1994 ਮਾਡਲ ਆ। ਫਿਰ ਬਾਈ ਇਹ ਆਪਣਾ ਨਵਾਂ ਕਢਾਇਆ ਸੀ ਜਾਂ ਚੱਲਦਾ ਲਿਆ ਸੀ ਆਪਾਂ?
ਇਹ ਨਵਾਂ ਹੀ ਲਿਆ ਹੈ ਜੀ।
ਨਵਾਂ ਏਜੰਸੀ ਚੋਂ ਕਢਾਇਆ?
ਹਾਂਜੀ
ਠੀਕ ਆ। ਕਿੰਨਾ ਟਾਈਮ ਆ ਮਤਲਬ ਹੋ ਗਿਆ ਤੁਹਾਡੇ ਕੋਲੇ? 94 ਹੋ ਗਏ, 6 30 ਸਾਲ ਹੋ ਗਏ ਟਰੈਕਟਰ ਨੂੰ।
ਹਾਂਜੀ।
ਦੇਖੋ ਸੱਜਣੋ, ਬਾਈ ਅੱਜ ਤੱਕ 30 ਸਾਲਾਂ ਦੇ ਵਿੱਚ ਬਿਲਕੁਲ ਇਹਨੂੰ ਸਾਂਭ ਕੇ ਰੱਖ ਰਿਹਾ ਇਸ ਟਰੈਕਟਰ ਨੂੰ, ਕਿਉਂਕਿ ਬਾਈ ਜੀ ਦੇ ਡੈਡੀ ਜੀ ਦੀ ਨਿਸ਼ਾਨੀ ਆ, ਜਿਸ ਕਾਰਨ ਕਰਕੇ ਇਹਨਾਂ ਨੇ ਇਹਨੂੰ ਸਾਂਭ ਕੇ ਰੱਖਿਆ ਹੋਇਆ। ਬਾਈ ਫਿਰ ਕਿਹੜੇ ਇੰਪਲੀਮੈਂਟ ਤੇ ਚਲਾ ਰਹੇ ਹੋ ਹੁਣ ਇਹਨੂੰ?
ਇੰਪਲੀਮੈਂਟ ਸਾਰੇ ਹੀ ਚੱਲਦੇ ਆ ਜੀ, ਆਪਣਾ ਖੇਤੀ ਦੇ ਸੰਦ ਜਿਹੜੇ ਰੂਟਾਵੀਟਰ, ਹੱਲ, ਸੁਹਾਗਾ, ਜੋ ਵੀ ਇੰਪਲੀਮੈਂਟ ਖੇਤੀ ਦੇ ਆ, ਤੇ ਬਾਕੀ ਤੂੜੀ ਵਾਲੀ ਮਸ਼ੀਨ ਤੇ ਚੱਲਦਾ ਹੁਣ ਤੱਕ ਜੀ।
ਠੀਕ ਹੈ, ਠੀਕ ਹੈ। ਤੇ ਤੂੜੀ ਵਾਲੀ ਮਸ਼ੀਨ ਤੇ ਬਾਈ ਜਿਹੜੇ ਸੀਜ਼ਨ ਲਾ ਰਹੇ ਹੋ, ਕਿੰਨੀਆਂ ਕੁ ਟਰਾਲੀਆਂ ਬਣਾਉਣ ਦਾ ਰੋਜ਼ ਦੀਆਂ?
ਇਹ ਜੀ ਨਾੜ ਤੇ ਡਿਪੈਂਡ ਕਰਦਾ, ਬਾਕੀ 20 ਕੁ ਟਰਾਲੀਆਂ ਤਾਂ ਹੁੰਦੀਆਂ ਹੀ ਆ ਜੀ।
ਅੱਛਾ, 20 ਕੁ ਟਰਾਲੀਆਂ ਹੁੰਦੀਆਂ। ਤੇ ਇੱਕ ਬਾਈ ਕਹਿ ਰਿਹਾ ਸੀ ਤੂੰ ਸਾਡੇ ਪਿੰਡ ਦੇ ਵਿੱਚ ਪੂਰੀ ਚੜ੍ਹਾਈ ਹੈ ਟਰੈਕਟਰ ਦੀ, ਹੈ?
ਇੱਕ <laughs> ਉਹ ਤੇ ਫਿਰ ਚਲੋ ਤੁਹਾਨੂੰ ਪਤਾ ਪੁਰਾਣਾ ਟਰੈਕਟਰ ਆ ਇੰਨਾ, ਤੇ ਸਰ ਲਾਗੇ ਬੰਨੇ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਇੰਨਾ ਚਿਰ ਤੋਂ ਇਹ ਚੱਲਣ ਦਿਆ ਵਾ, ਵੀ ਵਧੀਆ ਚੱਲਣ ਦਿਆ।
ਹਾਂ। ਠੀਕ ਹੈ।
ਹਾਂਜੀ।
ਨਹੀਂ, ਉਹ ਤਾਂ ਠੀਕ ਆ। ਇੱਕ ਬਾਈ ਐ ਨਹੀਂ ਹੁੰਦਾ ਪਿੰਡ ਦੇ ਵਿੱਚ ਯਾਰ ਫਲਾਣੇ ਦਾ ਪੁਰਾਣਾ ਆ ਟਰੈਕਟਰ ਇੰਨਾ ਚੱਲੀ ਜਾਂਦਾ ਤੇ ਸਾਡਾ ਨਵਾਂ ਵੀ ਨਹੀਂ ਇੰਨੀਆਂ ਟਰਾਲੀਆਂ ਬਣਾਉਂਦਾ, ਐ ਹੋਇਆ ਕਿਤੇ ਪਿੰਡ ਦੇ ਵਿੱਚ?
ਉਹ ਤੇ ਚਲੋ ਜੀ ਹੁਣ ਅਗਲੇ ਦੀ ਸੋਚ ਆਵੇ, ਆਪਾਂ ਕੀ ਕਹਿ ਸਕਦੇ ਆ।
ਹਾਂ, ਠੀਕ ਹੈ।
ਹਾਂਜੀ।
ਤੂੜੀ ਵਾਲੇ ਟਰੈਕਟਰ ਲੱਗੇ ਨੇ, ਕਿੰਨੇ ਕੁ ਆ ਤੁਹਾਡੇ ਏਰੀਏ ਦੇ ਵਿੱਚ?
ਬਹੁਤ ਆ ਜੀ, ਇਲਾਕਾ ਵਾ ਕਾਫੀ ਵੱਡਾ ਵਾ।
ਅੱਛਾ, ਨਹੀਂ ਸਭਰਾਵਾਂ ਵਾਹਵਾ ਪਿੰਡ ਡਬਲ ਆ।
ਹਾਂਜੀ, ਬਹੁਤ ਵੱਡਾ ਪਿੰਡ ਹੈ।
ਠੀਕ ਆ, 100 ਕੁ ਟਰੈਕਟਰ ਹੋਣਗੇ।
ਹੂੰ। ਜ਼ਿਆਦਾ ਹੀ ਹੋਊਗਾ ਜੀ।
ਅੱਛਾ, ਮਤਲਬ ਜਿਹੜਾ ਤੂੜੀ ਰੀਪਰ ਤੇ ਚੱਲ ਰਿਹਾ ਵਾ।
ਹੂੰ
ਠੀਕ ਹੈ। ਤੇ 100 ਦੇ ਵਿੱਚੋਂ ਇਹ ਵੀ ਆਉਂਦਾ ਇੱਕ ਹਨਾ।
ਹੂੰ।
ਤੇ ਇਹ ਬਾਈ ਨਾਲੇ 21 ਝਰੀ ਆ ਹਨਾ ਟਰੈਕਟਰ, 21 ਝਰੀ ਦੇ ਵਿੱਚ ਫਿਰ ਔਖਾ ਨਹੀਂ ਕਰਦਾ ਤੈਨੂੰ ਕਲੱਚ ਕਲੁੱਚ ਨੱਪਣ ਦਾ ਜਾਂ ਕੋਈ ਉਹੋ ਜਿਹਾ?
ਹਾਂਜੀ, ਕੀ ਹੈ? ਨਹੀਂ ਨਹੀਂ, ਕੋਈ ਕੰਪਲੇਂਟ ਨਹੀਂ ਜੀ।
ਠੀਕ ਹੈ,
ਇੱਕ ਜ਼ਰੂਰ ਆ ਵੀ ਮਤਲਬ ਲੌਕ ਜੇ ਨਿਕਲ ਜਾਂਦੇ ਕਈ ਵਾਰੀ, ਜਦੋਂ ਮੰਨ ਲਓ ਆਪਾਂ ਲਿਫਟ ਲੁਫਟ ਚੁੱਕਦੇ ਆ ਨਾ, ਉਹ ਲੌਕ ਛੇਤੀ ਖਰਾਬ ਹੋ ਜਾਂਦੇ ਆ।
ਠੀਕ ਹੈ। ਕਰਾਸ ਦੇ ਲੋਕ ਖਰਾਬ ਹੋ ਜਾਂਦੇ ਆ, ਸਪੀਡ ਬਹੁਤ ਜ਼ਿਆਦਾ ਦੀ।
ਹਾਂ, ਉਹ ਕੰਪਲੇਂਟ ਹੈਗੀ। ਹਾਂਜੀ ਹਾਂਜੀ।
ਠੀਕ ਹੈ।
ਹੂੰ।
ਤੇ ਬਾਈ ਫਿਰ ਹੁਣ ਤੱਕ ਜਿਹੜਾ ਇਹਦਾ ਮਕੈਨੀਕਲ ਕੰਮ ਕਿਹੜਾ ਕਿਹੜਾ ਕਰਾ ਚੁੱਕੇ ਆ ਇਹਦੇ ਚ?
ਮਕੈਨੀਕਲ ਕੰਮ ਜੀ ਇੰਜਨ 2018 ਚ ਹੋਇਆ ਸੀ।
ਅੱਛਾ, ਉਸ ਤੋਂ ਬਾਅਦ ਹੋਰ ਗੇਅਰ ਦਾ, ਮਗਰਲੇ ਹਿੱਸੇ ਦਾ ਜਾਂ ਕੋਈ ਹੋਰ?
ਹਾਂਜੀ। ਤੇ ਉਹ ਚਲੋ ਮਾੜਾ ਮੋਟਾ ਜੇ ਕੋਈ ਹੋ ਜੇ ਥੋੜਾ ਬਹੁਤ, ਨਹੀਂ ਤੇ ਬਾਕੀ ਤਾਂ ਠੀਕ ਹੀ ਆ।
ਠੀਕ ਆ,
ਹਾਂਜੀ, ਇੱਕ ਆਪਾਂ ਚਲੋ ਆਪ ਚਲਾਉਂਦੇ ਆ ਸੰਭਾਲ ਕੇ, ਤੇ ਜੇ ਖਰਾਬ ਹੋਣ ਨੂੰ ਤਾਂ ਕਈ ਨਵੇਂ।
ਠੀਕ ਹੈ, ਠੀਕ ਹੈ। ਤੇ ਵਧੀਆ ਕੰਮ ਕਰਦਾ ਉੱਥੇ?
ਬਹੁਤ ਵਧੀਆ।
ਤੇ ਐ ਨਹੀਂ ਤੇਰੇ ਮਨ ਚ ਆਇਆ ਵੀ ਮੈਂ ਨਵਾਂ ਲੈ ਲਾਂ ਜਾਂ ਬਦਲ ਲਾਂ?
ਹਾਂਜੀ, ਕੋਈ ਨਹੀਂ, ਪਰਮਾਤਮਾ ਕਿਰਪਾ ਕਰੇ ਨਵਾਂ ਵੀ ਲੈ ਕੇ ਆਵਾਂਗੇ ਜੀ।
ਨਹੀਂ, ਮਨ ਚ ਐ ਨਹੀਂ ਆਇਆ ਵੀ ਯਾਰ ਇਹਨੂੰ ਵੇਚ ਦਈਏ?
ਨਾ ਨਾ, ਇਹ ਤਾਂ ਕਦੇ ਸਵਾਲ ਹੀ ਨਹੀਂ ਜੀ। ਹਾਂ, ਵੇਚਣਾ ਨਹੀਂ ਕਿਤੇ।
ਅੱਛਾ, ਵੇਚਣਾ ਵੀ ਨਹੀਂ ਕਦੇ।
ਹੂੰ।
ਠੀਕ ਹੈ। ਕਿਉਂਕਿ ਦੋਸਤੋ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਆ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ 40-40 ਲੱਖ ਦੇ ਟਰੈਕਟਰ ਜਿਹੜੇ ਲੋਕ ਰੱਖ ਰਹੇ ਨੇ ਹਨਾ, 50-50 ਲੱਖ ਦੇ, ਦੇਖੋ ਉਹ ਵੀ ਹੈਗੇ ਟਰੈਕਟਰ, ਕਿੱਥੇ 2 ਲੱਖ ਦਾ 1.5 ਲੱਖ ਰੁਪਏ ਦਾ ਟਰੈਕਟਰ ਵੀ ਆ, ਉਹਦੇ ਨਾਲ ਵੀ ਆਪਣਾ ਕੰਮ। ਤੇ ਬਾਈ ਫਿਰ ਚਲੋ ਉਹ ਤਾਂ ਗੱਲਾਂ ਬਾਤਾਂ ਹਨਾ ਨਵੇਂ ਪੁਰਾਣੇ ਦੀਆਂ ਚੀਜ਼ਾਂ ਦਾ ਹਨਾ ਹੁੰਦੀਆਂ ਰਹਿੰਦੀਆਂ ਹਨਾ, ਤੇ ਬਾਕੀ ਤੁਹਾਡੇ ਦਿਲ ਲੱਗੀ ਇਹ ਚੀਜ਼ ਹੈ ਨਾ, ਤੁਹਾਨੂੰ ਵਧੀਆ ਲੱਗਦਾ ਹਨਾ।
ਹਾਂਜੀ।
ਤੇ ਬਾਈ ਆਪਾਂ ਜਿਹੜਾ ਇਹਦੇ ਵਿੱਚ ਹੁਣ ਕੰਮ ਕੀ ਕਰਵਾਇਆ ਆਪਾਂ ਇਹਦੇ ਵਿੱਚ ਆ ਦਿਖਾਓ।
ਹੁਣ ਜੀ ਪਾਵਰ ਸਟੀਅਰਿੰਗ ਕਰਾਇਆ ਵਾ ਤੇ ਜਾਂ ਆਪਣਾ ਕਲੱਚ ਦਾ ਕੰਮ ਕਰਾਇਆ।
ਠੀਕ ਹੈ ਬਾਈ, ਫਿਰ ਇਹ ਆਪਣੇ ਤੋਂ ਕਿੰਨੇ ਕੁ ਟਾਈਮ ਦਾ ਪਹਿਲਾਂ ਪੁੱਛਿਆ ਸੀ ਤੂੰ?
ਇਹ ਬਾਈ ਵੈਸੇ ਅਸੀਂ ਪਹਿਲਾਂ ਵੀ ਤੁਹਾਨੂੰ ਮਿਲ ਕੇ ਗਏ ਹਾਂ।
2 ਸਾਲ ਪਹਿਲਾਂ।
ਹਾਂਜੀ ਹਾਂਜੀ।
ਕਿਉਂਕਿ ਸੱਜਣੋ ਬਾਈ ਆਪਣੇ ਕੋਲੇ 2 ਸਾਲ ਪਹਿਲਾਂ ਇਸ ਟਰੈਕਟਰ ਦੀ ਮਤਲਬ ਪੁੱਛਣ ਆਏ ਸੀ ਵੀ ਅਸੀਂ ਕੰਮ ਕਰਾਉਣਾ, ਪਰ ਬਾਈ ਜੀ ਨੇ ਹਜੇ ਆਪਣੇ ਏਰੀਏ 'ਚ ਕੰਮ ਨਹੀਂ ਕਰਵਾਇਆ ਸੀਗਾ। ਤੇ ਬਾਈ ਫਿਰ ਆਪਣੇ ਕੋਲੇ ਕੰਮ ਕਰਾਉਣ ਦੀ ਦਾ ਕੀ ਤੁਹਾਨੂੰ ਬੈਨੀਫਿਟ ਲੱਗਿਆ, ਕੀ ਸਾਡੇ ਵਿੱਚ ਵੇਖਿਆ ਵੀ ਸਾਡੇ ਕੋਲ ਇੰਨੀ ਵਾਟ ਆਏ ਆ ਤੁਸੀਂ?
ਆਪਣਾ ਜੀ ਕੰਮ ਚਲੋ ਸਾਫ ਸੁਥਰਾ ਵਾ।
ਠੀਕ ਹੈ।
ਤੇ ਦੂਜਾ ਨੰਬਰ ਤੁਸੀਂ ਬੰਦੇ ਇਮਾਨਦਾਰ ਲੱਗੇ ਸਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਸਮਾਨ ਵੀ ਓਰੀਜਨਲ ਪੈਂਦਾ ਹਨਾ?
ਆਹ ਸਮਾਨ ਓਰੀਜਨਲ ਪਾਇਆ। ਹਾਂਜੀ।
ਠੀਕ ਹੈ। ਤੇ ਬਾਈ ਫਿਰ ਹੁਣ ਅੱਜ ਕੱਲ ਦੇ ਟਾਈਮ ਦੇ ਵਿੱਚ ਚਲੋ ਡਬਲ ਜੈਕ ਆ ਗਿਆ, ਕਈ ਹੁਣ ਸਿੰਗਲ ਜੈਕ ਦੇ ਵਿੱਚ ਕਰਾਉਂਦੇ ਆ, ਤੇ ਉਸ ਤੋਂ ਬਾਅਦ ਫਿਰ ਮਨ ਦੀ ਡਿਮਾਂਡ ਸੀ ਵੀ ਡਬਲ ਚ ਕਰਾਉਣਾ ਆਪਾਂ।
ਹਾਂਜੀ। ਹਾਂਜੀ। ਹਾਂਜੀ, ਇਹ ਮਨ ਦੀ ਇੱਛਾ ਹੈ ਜੀ।
ਠੀਕ ਆ, ਮਨ ਦੀ ਇੱਛਾ ਸੀਗੀ। ਸੋ ਦੋਸਤੋ, ਆਪਾਂ ਇਸ ਟਰੈਕਟਰ ਦੇ ਵਿੱਚ ਓਰੀਜਨਲ ਰਾਣਾ ਦਾ ਜਿਹੜਾ ਜੈਕ ਲਾਇਆ, ਐਂਡ ਲਾਇਆ ਬਿਲਕੁਲ ਸਵਰਾਜ ਕੰਪਨੀ ਦੇ, ਤੇ ਜਿਹੜਾ ਇਹਦੇ ਵਿੱਚ ਆਪਾਂ ਸਟੀਅਰਿੰਗ ਮੋਟਰ ਯੂਜ਼ ਕੀਤੀ ਆ, ਇਹ ਵੀ ਬਿਲਕੁਲ ਸਵਰਾਜ ਕੰਪਨੀ 'ਚ ਜਿਹੜੀ ਰਾਣਾ ਕੰਪਨੀ ਦੇ ਰਹੀ ਆ। ਸਵਰਾਜ ਦੇ ਜੈਨੂਨ ਜਿਹੜੇ ਆਰਮੀ ਡੋਲ ਆ ਰਹੇ ਨੇ ਪੈਕਿੰਗ ਬੰਦ, ਉਹਦੇ ਵਿੱਚ ਵੀ ਰਾਣਾ ਹੀ ਨਿਕਲਦਾ, ਤੇ ਇਹ ਵੀ ਆਪਾਂ ਉਹੀ ਲਾਇਆ ਆਰਮੀ ਡੋਲ ਇਹਦੇ ਵਿੱਚ। ਬਾਕੀ ਇਹਦੇ ਵਿੱਚ ਜਿਹੜੀ ਪਾਈਪਲਾਈਨ ਦੀ ਫਿਟਿੰਗ ਆ ਦੋਸਤੋ, ਉਹ ਸਾਰੀ ਕੰਪਨੀ ਦੀ ਜੈਨੂਨ ਆ, ਪਾਰਟ ਨੰਬਰ ਮੁਤਾਬਕ ਆ। ਜੇ ਮੰਨ ਲਓ ਤੁਹਾਡੀ ਕੋਈ ਪਾਈਪ ਖਰਾਬ ਹੋ ਜੇ ਜਾਂ ਕੋਈ ਲੀਕੇਜ ਹੋ ਜੇ ਪਾਈਪ ਸਮਾਂ ਪੈ ਕੇ, ਤਾਂ ਤੁਹਾਨੂੰ ਏਜੰਸੀ ਦੇ ਵਿੱਚੋਂ ਇਦਾਂ ਹੀ ਲਿਆ ਕੇ ਪਾਈਪ ਲਾਈਨ ਆ ਜਿਹੜੀ ਫਿਟਿੰਗ ਹੋ ਜੂਗੀ, ਕੋਈ ਜੁਗਾੜ ਕਰਨ ਦੀ ਲੋੜ ਨਹੀਂ ਗੀ ਕਿਸੇ ਵੀ ਚੀਜ਼ ਦਾ। ਬਾਕੀ ਇਹਦੇ ਵਿੱਚ ਜਿਹੜੀ ਕਲੱਚ ਦੇ ਵਿੱਚ ਪ੍ਰੋਬਲਮ ਸੀਗੀ, ਕਿਉਂਕਿ ਕਲੱਚ ਦਾ ਬਹੁਤ ਜ਼ਿਆਦਾ ਹਾਰਡ ਸੀ, ਹਨਾ ਬਾਈ?
ਹਾਂਜੀ।
ਹੁਣ ਕਿਵੇਂ ਲੱਗਿਆ ਨੱਪ ਕੇ ਕਲੱਚ?
ਹਾਂਜੀ, ਹੁਣ ਤਾਂ ਰੈਲਾ ਜੀ ਪੂਰਾ।
ਹਾਂ, ਰੈਲਾ, ਕਿਉਂਕਿ ਸਿਰਫ ਆਪਾਂ ਦੋਸਤੋ ਇਹਦੇ ਵਿੱਚ ਸੈਟਿੰਗ ਕੀਤੀ ਆ, ਸੈਟਿੰਗ ਕਰਨ ਦੇ ਨਾਲ ਹੀ ਇਹਦਾ ਜਿਹੜਾ ਕਲੱਚ ਆ ਬਿਲਕੁਲ ਓਕੇ ਹੋ ਗਿਆ, ਫ੍ਰੀ ਹੋ ਗਿਆ, ਹਨਾ, ਮਤਲਬ ਰੈਲਾ ਹੋ ਗਿਆ ਅੱਗੇ ਨਾਲੋਂ, ਹਨਾ। ਕਹੀਂ ਅੱਗੇ ਨੱਪਣ ਦੇ ਵਿੱਚ ਬਹੁਤ ਜ਼ਿਆਦਾ ਟਾਈਟ ਸੀਗਾ। ਤੇ ਬਾਈ ਫਿਰ ਹੁਣ ਟਾਇਰਾਂ ਤੇ ਗੱਲ ਕਰਦੇ ਆ, ਹਨਾ, ਜਿਹੜੇ 750 ਦੇ ਟਾਇਰ ਫਿਰ ਪਹਿਲਾਂ ਹੀ ਪਵਾਤੇ ਸੀ ਤੂੰ?
ਹਾਂਜੀ, ਇਹ ਪਹਿਲਾਂ ਹੀ ਜੀ।
ਠੀਕ ਹੈ। ਦੇਖੋ ਸੱਜਣੋ, ਗੁੱਡੀਅਰ ਦੇ ਟਾਇਰ ਨੇ 750 ਦੇ, ਬਾਈ ਨੇ ਪਹਿਲਾਂ ਹੀ ਟਾਇਰ ਇਹਦੇ ਪਵਾਤੇ ਸੀਗੇ ਸਿੰਪਲ ਸਟੀਅਰਿੰਗ ਤੇ। ਫਿਰ ਐ ਨਹੀਂ ਲੱਗਿਆ ਬਾਈ ਯਾਰ ਭਾਰਾ ਮੁੜਦਾ ਸੀ ਉਹਦੇ ਚ?
ਹੈਗਾ ਸੀ ਜੀ ਥੋੜਾ ਭਾਰਾ।
ਠੀਕ ਆ, ਭਾਰਾ ਮੁੜਦਾ ਸੀਗਾ।
ਹੂੰ।
ਤੇ ਬਾਕੀ ਬਾਈ ਜਿਹੜੇ ਆ ਮਗਰਲੇ ਟਾਇਰ ਆ ਤੇਰੇ ਰਿਲਾਇੰਸ ਕੰਪਨੀ ਦੇ, ਤੇ ਇਹ ਵੀ ਉਹ ਕਿੰਨਾ ਕੁ ਟਾਈਮ ਹੋ ਗਿਆ ਪਾਏ ਨੂੰ ਉਹਨਾਂ ਨੂੰ?
ਹਾਂਜੀ। ਇਹ 2022 ਚ ਪਾਏ ਜੀ।
ਹਾਂ, ਆਜੋ ਇੱਧਰ ਆਜੋ। ਅੱਛਾ, 2022 ਦੇ ਵਿੱਚ ਪਾਈ ਸੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਇਹ ਫਿਰ ਜਿਵੇਂ ਦਬਦਾ ਦੁਬਦਾ ਨਹੀਂ ਇਹਨਾਂ ਟਾਇਰਾਂ ਤੇ?
ਇਹ ਥੋੜਾ ਜਿਹਾ ਤਾਂ ਹੈਗਾ ਹੀ ਆ, ਫਿਰ ਤੁਹਾਨੂੰ ਪਤਾ ਹਾਈ ਸਪੀਡ ਹੈ ਫਿਰ।
ਤੇ ਫਿਰ ਪਾਏ ਕਾਹਤੋਂ ਇਹ ਹੈ?
ਉਹ ਬਸ ਜੀ, ਉਹ ਇਹਨਾਂ ਵੀ ਇਹਨਾਂ ਨਾਲ ਥੋੜਾ ਟਰੈਕਟਰ ਵਧੀਆ ਚੱਲਦਾ ਖੇਤੀ 'ਚ, ਇੰਨੀ ਜ਼ਿਆਦੀ ਵੀ ਦਾਬ ਨਹੀਂ ਮੰਨਦਾ।
ਅੱਛਾ, ਠੀਕ ਹੈ,
ਤੇ ਪਰ ਫਰਕ ਤਾਂ ਪੈਂਦਾ ਹੀ ਆ ਥੋੜਾ, ਤੁਹਾਨੂੰ ਪਤਾ ਫਿਰ।
ਆ ਫਰਕ ਠੀਕ ਆ।
ਹਾਂ।
ਹਾਂ, ਤੇ ਬਾਈ ਫਿਰ ਤੁਹਾਡੇ ਏਰੀਏ 'ਚ ਪੱਕੇ ਟਾਇਰ ਨਹੀਂ ਪਾਉਂਦੇਗੇ?
ਨਹੀਂ, ਜਾਂ ਇਹ ਵੀ ਮੰਨ ਲਾ ਲਓ ਵੀ ਸ਼ੌਂਕ ਹੀ ਵੀ ਰੇਡੀਅਲ ਹੀ ਪਾਉਣੇ ਆ।
ਅੱਛਾ, ਰੇਡੀਅਲ ਦਾ ਇਉਂ ਆ ਵੀ ਟਰੈਕਟਰ ਸਲਿੱਪ ਨਹੀਂ ਲੈਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਰੇਡੀਅਲ ਨਾਲ ਜਿੱਥੋਂ ਤੱਕ ਮੇਰੇ ਅਨੁਮਾਨ ਆਗਾ ਵੀ ਹਿੱਸੇ ਤੇ ਨੁਕਸ ਪੈਂਦਾ। ਕਿਉਂ ਪੈਂਦਾ ਉਹ ਵੀ ਦੱਸੋ, ਦੱਸਦਾ ਤੁਹਾਨੂੰ।
ਹਾਂਜੀ। ਹੂੰ।
ਕਿਉਂਕਿ ਜਿਹੜਾ ਟਰੈਕਟਰ ਸਲਿੱਪ ਲਊਗਾ ਨਾ, ਉਹਦਾ ਹਿੱਸਾ ਕਦੇ ਖਰਾਬ ਨਹੀਂ ਹੁੰਦਾ।
ਹਾਂਜੀ। ਹੂੰ।
ਕਾਰਨ ਕੀ? ਕਿਉਂਕਿ ਜਿੰਨਾ ਟਰੈਕਟਰ ਕਈ ਵਾਰੀ ਆਪਣਾ ਜਦੋਂ ਮੰਨ ਲਾ ਫ੍ਰੀ ਹੋ ਗਿਆ ਟਰੈਕਟਰ, ਇੰਜਨ ਨੇ ਤਾਂ ਜ਼ੋਰ ਓਨਾ ਹੀ ਮਾਰੀ ਜਾਣਾ, ਤੇ ਉਹ ਫ੍ਰੀ ਹੋਣ ਦੇ ਨਾਲ ਉਹ ਸਲਿੱਪ ਲੈ ਜਾਂਦਾ।
ਹੂੰ। ਹਾਂਜੀ।
ਸਲਿੱਪ ਲੈਣਾ ਕਹਿਣ ਦੇ ਮਤਲਬ ਮੇਰੇ ਜਿੱਥੋਂ ਤੱਕ ਆਈਡੀਆ ਵੀ ਟਰੈਕਟਰ ਨੂੰ ਬਹੁਤ ਜ਼ਰੂਰੀ ਹੁੰਦਾਗਾ।
ਹੂੰ।
ਹਾਂ, ਜਦੋਂ ਰੇਡੀਅਲ ਟਾਇਰ ਪੈ ਜਾਣ, ਤੁਸੀਂ ਦੇਖਿਆ ਨਾ ਬਹੁਤ, ਜੇ ਮੰਨ ਲਓ 10 ਸਾਲ ਹਿੱਸਾ ਚੱਲਦਾ, ਉਹ 8 ਸਾਲ ਚੱਲੂਗਾ ਤੁਹਾਡਾ ਜੇ ਆਪਣੇ ਰੇਡੀਅਲ ਟਾਇਰ ਪਾਏ ਨੇ। ਬਾਕੀ ਜਿਹੜੇ ਭਰਾ ਪਾ ਰਹੇ ਨੇ, ਚਲੋ ਕੋਈ ਦਿੱਕਤ ਨਹੀਂ ਹਨ, ਆਪਾਂ ਕਿਸੇ ਤੇ ਕੀ ਜ਼ੋਰ। ਆਪਾਂ ਗੱਲ ਕਰਦੇ ਨਾ ਟੈਕਨੀਕਲ, ਹਰ ਕੰਮ ਦੇ ਵਿੱਚ ਆਪਣੇ ਦੇ ਵਿੱਚ ਟੈਕਨੀਕਲ ਪੁਆਇੰਟ ਹੋਊਗਾ, ਜੋ ਮਰਜ਼ੀ ਅਸੀਂ ਆਪਾਂ ਗੱਲਬਾਤ ਕਰਦੇ ਹਾਂ, ਹਨਾ।
ਹਾਂਜੀ।
ਇਸ ਕਾਰਨ ਕਰਕੇ ਜਿਹੜੇ ਰੇਡੀਅਲ ਟਾਇਰ ਨੇ, ਇਹ ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਵੱਡੇ ਟਰੈਕਟਰ ਨੂੰ ਆਈ ਸੀ, ਤੇ ਫਿਰ ਹੁਣ ਕੰਪਨੀਆਂ ਨੇ ਵੀ ਜਿਵੇਂ ਜਿਵੇਂ ਡਿਮਾਂਡ ਵਧੀ ਤੇ ਆਪਣੇ ਬਣਾ ਰਹੀ ਹੈ, ਹਨਾ।
ਹੂੰ। ਹਾਂਜੀ।
ਤੇ ਬਾਈ ਇਹਦੇ ਵਿੱਚ ਫਿਰ ਲਿਫਟ ਟਾਪਾ ਜਾਂ ਫਿਰ ਸੁਪਰ ਸੀਡਰ ਦਾ ਨਹੀਂ ਕੰਮ ਲੈਂਦਾ, ਜਿਵੇਂ ਲਿਫਟ ਟਾਪਾ ਛੋਟਾ ਹੀ ਹੈ ਤੇਰਾ?
ਨਹੀਂ ਬਾਈ ਜੀ, ਆਪਾਂ ਹਰ ਵਾਰੀ ਮਤਲਬ ਪੈਲੀ ਵਾਹ ਕੇ, ਜ਼ਮੀਨ ਵਾਹ ਕੇ ਤੇ ਫੇਰ ਹੀ ਬੀਜਦੇ ਹਾਂ।
ਤੇ ਫਿਰ ਅੱਗ ਦੇ ਰੋਕ ਨਹੀਂ ਬਾਈ ਆਪਣੇ?
ਨਹੀਂ, ਅੱਗ ਦੀ ਰੋਕ ਹੈਗੀ ਆ, ਚਲੋ ਉੱਪਰਲਾ ਪਰਾਲ ਜਿਹੜਾ ਉਹ ਸਾੜ ਦਈਦਾ ਤੇ ਬਾਕੀ ਬੁੱਥੇ ਦੇ ਜਿਹੜੇ ਤੁਹਾਨੂੰ ਪਤਾ ਵਿੱਚ ਮਲਚ ਹੋਈ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਤੇ ਸੁਪਰ ਸੀਡਰ ਨਹੀਂ ਪਾਇਆ ਇਹਦੇ ਮਗਰ?
ਨਹੀਂ, ਸੁਪਰ ਸੀਡਰ।
ਰੋਟਾਵੀਟਰ ਤਾਂ ਪਾਉਣਾ?
ਰੂਟਾਵੀਟਰ 9 ਫੁੱਟ ਆ ਜੀ।
9 ਫੁੱਟ ਆ।
ਹਾਂਜੀ, 21 ਝਰੀ ਦੀ।
21, ਇਹ 21 ਝਰੀ ਦੀ ਬਣਾਇਆ ਵਾ ਬਾਈ?
ਹਾਂਜੀ।
ਠੀਕ ਹੈ। ਫਿਰ ਤੇਰੇ ਮਨ ਚ ਐ ਨਹੀਂ ਆ ਬਾਈ ਯਾਰ 6 ਕਰਾ ਲਾਂ ਮੈਂ ਇਹਨੂੰ?
ਉਹ ਜੀ ਫਿਰ ਸਾਰੇ ਇੰਪਲੀਮੈਂਟ ਜਨਰੇਟਰ ਜਨੂਟਰ ਤੂੜੀ ਵਾਲੀ ਮਸ਼ੀਨ ਤੇ ਚੇਂਜ ਕਰਨਾ ਪੈਣਾ। ਉਹ ਜਦੋਂ ਆਪਾਂ ਅੱਗੇ ਕਰਾਂਗੇ ਉਦੋਂ ਫਿਰ ਚੇਂਜ ਕਰਾ ਦਾਂਗੇ।
ਠੀਕ ਹੈ, ਉਹਦੇ 6 ਚਾਰ ਕਰਾਉਂਗੇ।
ਹਾਂ।
ਫਿਰ ਆਉਣ ਵਾਲੇ ਟਾਈਮ 'ਚ ਮਾਣਾ ਬਾਈ ਇਹਨੂੰ ਪੂਰਾ ਤਿਆਰ ਕਰਾਉਣ ਦਾ ਫਿਰ?
ਹਾਂਜੀ, ਕੋਈ ਨਹੀਂ, ਕਰਾਵਾਂਗੇ ਜੀ, ਮਹਾਰਾਜ ਸੁੱਖ ਰੱਖੇ ਬਸ।
ਠੀਕ ਹੈ,
ਹਾਂ, ਹਾਂਜੀ।
ਠੀਕ ਹੈ। ਤੇ ਹੋਰ ਟਰੈਕਟਰ ਲੈਣਾ ਨਾਲ ਕਿ ਨਹੀਂ ਲੈਣਾ?
ਨਹੀਂ, ਲਵਾਂਗੇ ਜੀ, ਲਵਾਂਗੇ।
ਅੱਛਾ, 4 ਵੀਲ
ਫੋਰ ਵੀਲ ਦੀ ਜ਼ਿਆਦਾ ਧਿਆਨ ਆ ਜੀ, ਸਵਰਾਜ 'ਚ ਹੀ।
ਸਵਰਾਜ 'ਚ ਹੀ? ਠੀਕ ਹੈ।
ਹਾਂਜੀ।
ਤੇ ਬਾਈ ਫਿਰ ਇਹ ਆਪਣਾ ਬਾਪੂ ਜੀ ਦੀ ਨਿਸ਼ਾਨੀ ਹੈ ਟਰੈਕਟਰ?
ਬਾਪੂ ਜੀ ਦੀ, ਹਾਂਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਐਕਸਪਾਇਰ ਹੋਏ ਨੂੰ?
2017 ਚ ਹੋਏ ਸੀ ਜੀ, 11ਵੇਂ ਮਹੀਨੇ 'ਚ।
ਅੱਛਾ, ਅੱਛਾ। ਸੋ ਦੋਸਤੋ, ਬਾਈ ਦਾ ਜਿਹੜਾ ਬਾਪੂ ਜੀ ਦੀ ਨਿਸ਼ਾਨੀ ਹੈ, ਕਿਉਂਕਿ 2017 ਦੇ ਵਿੱਚ ਬਾਪੂ ਜੀ ਇਹਨਾਂ ਦੇ ਐਕਸਪਾਇਰ ਹੋ ਗਏ ਸੀ, ਜਿਸ ਕਾਰਨ ਕਰਕੇ ਫਿਰ ਉਹਨਾਂ ਨੇ ਟਰੈਕਟਰ ਨੂੰ, ਬਾਈ ਦੀ ਕਬੀਲਦਾਰੀ ਆ ਨਾ ਸਾਰੀ, ਤੁਸੀਂ ਕਰਦੇ ਹੋ ਨਾ ਸਾਰਾ ਘਰ ਬਾਰ ਦਾ ਹਨਾ, ਸਾਰਾ ਵਾਹੀ ਦਾ ਹਨਾ।
ਹਾਂਜੀ।
ਤੇ ਮਿਲ ਕੇ ਚੰਗਾ ਲੱਗਿਆ ਹਨਾ ਬਾਈ, ਤੇ ਬਹੁਤ ਬਹੁਤ ਧੰਨਵਾਦ।
ਠੀਕ।
ਤੇ ਬਾਕੀ ਜਿਹੜੇ ਬਾਈ ਜੀ ਆਏ ਨੇ ਨਾਲ, ਉਹਨਾਂ ਨੂੰ ਵੀ ਕਰਾਉਂਦੇ ਹਾਂ ਗੱਲਬਾਤ। ਆਇਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਆਪਣਾ ਵੀ ਏਰੀਆ ਉਹੀ ਆ ਬਾਈ, ਸਭਰਾਵਾਂ ਹੀ ਵੱਡੇ?
ਹਾਂਜੀ, ਸਭਰਾ ਹੀ ਆ ਜੀ ਵੱਡੇ।
ਤੇ ਫਿਰ ਵੀਰ ਨਾਲ ਫਿਰ ਰਿਸ਼ਤੇਦਾਰ ਘਰ ਲਿਆ ਜਾ?
ਹਾਂਜੀ। ਹਾਂਜੀ ਹਾਂਜੀ, ਅਸੀਂ ਇਕੱਠੇ ਪੜ੍ਹਦੇ ਹਾਂ ਜੀ।
ਅੱਛਾ, ਇਕੱਠੇ ਪੜ੍ਹਦੇ ਹੋ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਬਾਈ ਆਪਣਾ ਵੀ ਟਰੈਕਟਰ ਲਿਆਉਣਾ ਹਨਾ ਤੁਸੀਂ ਵੀ ਸਾਡੇ ਕੋਲੇ?
ਹਾਂਜੀ, ਆਪਾਂ ਵੀ ਕਰਾਉਣਾ ਮੋਡੀਫਾਈ ਹੋਰ 36 ਦੀ ਸਪੈਸ਼ਲ ਐਡੀਸ਼ਨ।
ਠੀਕ ਹੈ। ਕਿਹੜਾ ਟਰੈਕਟਰ ਤੁਹਾਡਾ? ਕਿਹੜਾ ਮਾਡਲ ਆ?
ਮਾਡਲ 2025।
ਠੀਕ ਹੈ। ਕਦੋਂ ਤੱਕ ਆ ਰਹੇ ਹੋ ਫਿਰ?
ਆਪਾਂ ਬਸ ਮਹੀਨੇ ਦੇ ਵਿੱਚ ਵਿੱਚ ਆ ਜਾਣਾ।
ਅੱਛਾ, ਮਹੀਨੇ।
ਹਾਂਜੀ।
ਸੋ ਦੋਸਤੋ, ਬਾਈ ਜੀ ਦਾ ਜਿਹੜਾ ਟਰੈਕਟਰ ਆਪਾਂ ਨੂੰ 1 ਮਹੀਨੇ ਦੇ ਵਿੱਚ ਵਿੱਚ ਆਪਾਂ ਮੋਡੀਫਾਈ ਕਰਾਂਗੇ, ਸਪੈਸ਼ਲ ਐਡੀਸ਼ਨ ਟਰੈਕਟਰ, ਕਿਉਂਕਿ ਇਹ ਬਾਈ ਜੀ ਆਪਣੇ ਕੋਲੇ ਨਾਲ ਪਤਾ ਲੈਣ ਆਏ ਆ ਤੇ ਇਹਨਾਂ ਦਾ ਵੀ ਕਰਾਂਗੇ ਵਰਕ ਹਨਾ ਆਪਾਂ। ਤੇ ਬਾਈ ਫਿਰ ਕਿਵੇਂ ਲੱਗਿਆ ਮਿਲ ਕੇ?
ਹਾਂਜੀ ਹਾਂਜੀ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਤੁਹਾਡਾ ਸੁਭਾਅ ਆ।
ਠੀਕ ਹੈ, ਤੇ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹਨਾ ਜੀ, ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਤੇ ਇੱਧਰ ਬਾਪੂ ਜੀ ਵੀ ਆਏ ਨੇ ਆਪਣੇ। ਬਾਪੂ ਜੀ ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ। ਤੁਹਾਡਾ ਵੀ ਏਰੀਆ ਉਹੀ ਹੈ ਜੀ? ਠੀਕ ਹੈ, ਤੁਹਾਡਾ ਵੀ ਧੰਨਵਾਦ। ਠੀਕ ਹੈ ਜੀ। ਤੇ ਸੋ ਦੋਸਤੋ, ਬਾਕੀ ਆਪਾਂ ਤੁਹਾਨੂੰ ਟਰੈਕਟਰ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ ਨਾ, ਦੱਸਿਆ ਬਾਈ ਤੋਂ ਪੁੱਛਿਆ ਆਪਾਂ ਕਿਹੜਾ ਮਾਡਲ ਟਰੈਕਟਰ ਆ ਹਨਾ, ਤੇ ਕਿਉਂ ਲੋੜ ਪਈ ਤਿਆਰ ਕਰਾਉਣ ਦੀ, ਕੀ ਕਾਰਨ ਸੀ ਹਨਾ ਪੁਰਾਣੇ ਟਰੈਕਟਰ ਤੇ ਵੀ ਇੰਨੇ ਪੈਸੇ ਲਾਉਣ ਦੀ ਹਨਾ। ਤੇ ਕਿਉਂਕਿ ਮੈਂ ਅੱਗੇ ਵੀ ਕਹਿੰਦਾ ਹੁੰਨਾ ਹਨਾ, ਜਿਹੜਾ ਪੁਰਾਣੇ ਚੀਜ਼ ਤੇ ਪੈਸੇ ਲਾਉਣਾ ਇਹ ਕਿਸੇ ਕਿਸੇ ਦਾ ਦਿਲ ਕਰਦਾ ਹਨਾ। ਤੁਹਾਨੂੰ ਪਤਾ ਜੇ ਪੈਸੇ ਬੰਦਾ ਉਹ ਲਾਊਗਾ ਜਾਂ ਤਾਂ ਚੀਜ਼ ਦਿਲ ਲੱਗੀ ਹੋਵੇ, ਜਾਂ ਕਿਸੇ ਦੀ ਮਜਬੂਰੀ ਹੋਵੇ, ਜਾਂ ਕਿਸੇ ਨੂੰ ਸ਼ੌਂਕ ਹੋਵੇ ਹਨਾ, ਫੇਰ ਜਾ ਕੇ ਇਹਨਾਂ ਮਸ਼ੀਨਾਂ ਤੇ ਪੈਸੇ ਲੱਗਦੇ ਆ। ਨਹੀਂ ਕੋਈ ਕਿਸੇ ਨੂੰ ਜ਼ਰੂਰਤ ਨਹੀਂ, ਨਹੀਂ ਇੰਨੇ ਪੈਸੇ ਲਾ ਕੇ ਅਗਲਾ ਨਵਾਂ ਨਹੀਂ ਲੈ ਸਕਦਾ ਹਨਾ। ਤੇ ਇਸੇ ਕਾਰਨ ਕਰਕੇ ਤੁਹਾਨੂੰ ਆਪਾਂ ਜਾਣਕਾਰੀ ਦਿੰਦੇ ਹੁੰਨੇ ਆ ਬਈ ਪੁੱਠੇ ਸਿੱਧੇ ਕਮੈਂਟ ਕਰਨ ਨਾਲੋਂ ਦੇਖੋ ਜਿਹੜੇ ਭਰਾ ਨੇ ਹੁਣ ਇੰਨੇ ਪੈਸੇ ਲਾਉਣੇ ਆ ਹਰ ਚੀਜ਼ ਦੇ ਉੱਪਰ, ਉਹਦਾ ਵੀ ਦਿਲ ਆ ਹਨਾ। ਕਈ ਵਾਰੀ ਆਪਣੇ ਭਰਾ ਕਹਿੰਦਾ ਯਾਰ ਤੂੰ ਪੁਰਾਣੀ ਚੀਜ਼ ਤੇ ਪੈਸੇ ਲਾਈ ਨਾ, ਪੁਰਾਣੀ ਚੀਜ਼ ਤੇ ਦੇਖੋ ਸੱਜਣੋ ਤੁਹਾਡੀ ਕਿਹੜਾ ਜੇਬ ਚੋਂ ਲੱਗਣੇ ਹਨਾ। ਅਕਸਰ ਇਹ ਕਿਸੇ ਦਾ ਮਨ ਆ, ਕਿਸੇ ਦੀ ਆਪਣੀ ਖੁਆਇਸ਼ ਆ ਮਨ ਦੀ, ਸ਼ੌਂਕ ਆ ਮਨ ਦਾ, ਉਹ ਪੂਰਾ ਕਰਨ ਦੇ ਲਈ ਆਪਣੇ ਜਿਹੜੇ ਭਰਾ ਆਪਣੇ ਪੁਰਾਣੀ ਚੀਜ਼ ਤੇ ਪੈਸੇ ਲਾਉਂਦੇ ਆ ਹਨਾ। ਤੇ ਇਸ ਕਾਰਨ ਕਰਕੇ ਪੁੱਠੇ ਸਿੱਧੇ ਕਮੈਂਟਾਂ ਤੋਂ ਬਚਿਆ ਕਰੋ ਹਨਾ। ਬਾਕੀ ਤਾਂ ਦਿਲ ਮਿਲਿਆਂ ਦੀ ਖੇਡ ਆ ਹਨਾ। ਤੇ ਸੋ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ ਅਗਲੀ ਜਾਣਕਾਰੀ ਲੈ ਕੇ। ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।